ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਆਪਣਾ ਹੈਗਾ ਵੀਰੇ ਚਰਨਜੋਤ ਸਿੰਘ, ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ 9878880777 ਵੀਰੇ।
ਜਿਹੜੀ ਆਪਾਂ ਝੋਟੀ ਦੇਖੀ ਨੇ, ਕਿਹੜਾ ਸੂਆ ਸੂਈ ਵਾ ਤੇ ਕਿੰਨਾ ਟਾਈਮ ਦੀ ਗੱਭਣ ਇਹ?
ਇਹ ਵੀਰੇ ਦੂਜੇ ਸੂਏ ਸੂਈ ਵੀ ਸੀ, ਤੀਜੇ ਵਾਸਤੇ 6 ਮਹੀਨਿਆਂ ਦੀ ਗੱਭਣ ਹੋ ਜੂ ਇਹ 10 ਮਾਰਚ ਨੂੰ, ਸੱਤਵਾਂ ਲੱਗ ਜੂ।
ਤੇ ਦੁੱਧੋਂ ਡਰਾਈ ਆ, ਥਣ ਪਾਸ ਤਸੱਲੀ ਹੈ, ਟੀਕਾ ਲਾ ਕੇ ਹੋ ਜਾਣਾ ਮਾੜੇ ਮੋਟੇ,
ਦੁੱਧੋਂ ਡਰਾਈ ਆ ਭਰਾ, ਥਣ ਪਾਸ ਕਰਾ ਦੂਗੀ। ਹਾਂ ਹਾਂ, ਟੀਕਾ ਲਾ ਕੇ ਵੀ ਹੋ ਜਾਣਗੇ, ਉਹ ਵੀ ਵੈਸੇ ਥਣ ਪਾਸ ਕਰਾ ਦਾਂਗੇ।
ਪਰ ਵੈਸੇ ਟੀਕਾ ਨਾ ਲਾਈਏ ਵੈਸੇ ਪਾਸ ਹੋਣ ਵਧੀਆ।
ਹਾਂਜੀ ਹਾਂ, ਦੋ ਦੋ ਧਾਰਾਂ ਥਣ ਦਿਖਾ ਦੂਗੀ ਬਸ।
ਉਸ ਦੁੱਧੋਂ ਹੜ ਜੀ ਟੀਕਾ ਮਾੜਾ ਹੁੰਦਾ।
ਹਾਂਜੀ ਹਾਂ, ਹੁਣ ਆਇਆ ਨਾ ਗੱਭਣ ਵਾਲੇ ਟਾਈਮ ਦੀ ਆ ਵੀਰੇ, ਜਿਹਦਾ 3-4 ਮਹੀਨੇ ਦੀ ਹੋ ਫਿਰ ਤਾਂ।
ਠੀਕ ਹੈ, ਕਿੰਨਾ ਕੁ ਦੁੱਧ ਸੀ ਤਾਜੀ ਦਾ
ਇਹਦਾ ਵੀਰੇ ਤਾਜੀ ਦਾ ਆਪਾਂ 18 ਲੀਟਰ ਦੁੱਧ ਚੋਏ।
ਤੇ ਭਾਅ ਇਹਦਾ ਕੀ ਅੱਜ?
ਭਾਅ ਆਪਾਂ ਇਹਦਾ ਰੁਪਈਆ 75,000 ਮੰਗਦੇ ਜੀ।
ਮਾਨਤਾਨ ਹੋ ਜਾਊਗਾ
ਮਾਨਤਾਨ ਬਾਅਦ ਜੱਸ ਨੂੰ 70 ਦੀ ਦੇਵਾਂਗੇ ਭਰਾ।
70,000 ਦੀ, 6 ਮਹੀਨਿਆਂ ਦੀ ਗੱਭਣ।
ਹਾਂਜੀ ਹਾਂ, ਪੂਰਾ ਫੁੱਲ ਹਾਈਟ ਆ ਵੀਰੇ, ਫੁੱਲ ਕੱਦ ਕਾਠ ਆ, ਮੂੰਹ ਮੱਥਾ ਦਿਖਾ ਦੇ, ਦੇਖ ਲੈ ਪੂਰਾ ਸਿੰਘ ਪੂਰਾ ਖੁੱਲਾ।
ਠੀਕ ਹੈ, ਸੋ ਮੂੰਹ ਮੱਥਾ ਕਾਲਾ ਤੇ 18 ਲੀਟਰ ਆਪਾਂ ਦੁੱਧ ਚੋਇਆ ਇਹਦੇ ਥੱਲੇ ਹਨਾ।
ਹਾਂਜੀ ਹਾਂ, ਹਾਂਜੀ ਹਾਂ, ਜਾਣੀ ਦੀ 1.25 ਲੱਖ ਦੀ ਬਾਈ ਪੋਲੇ ਹੱਥ ਨਾਲ ਝੋਟੀ ਆਈ ਜਦੋਂ ਸੱਚੇ ਤੋਂ।
70,000 ਦੀ ਅੱਜ ਆਪਾਂ ਦੇਵਾਂਗੇ ਇਹ। ਹੈਗੀ ਆ ਜਮਾ ਤੋਰੀ ਬਾਹਰ ਨੂੰ ਇਹਨੂੰ।
ਹਾਂਜੀ ਮਾਰਾ
ਸੋ ਵੀਰੋ ਤੁਹਾਨੂੰ ਝੋਟੀ ਦਿਖਾਉਣੇ ਪਏ ਨੇ, ਦੂਜਾ ਸੂਆ ਸੂਈ ਵੇ, ਤੀਜੇ ਸੂਏ ਲਈ ਅੱਗੇ ਗੱਭਣਾ। ਬਾਕੀ ਸਿੰਗ ਮੂੰਹ ਮੱਥਾ ਦੇਖੋ, ਕਾਲਾ ਰੰਗ ਬਿਲਕੁਲ ਜਾਮਣ ਵਰਗਾ ਤੇ ਮਗਰਲੇ ਪੈਰਾਂ ਤੋਂ ਵਾਈਟ ਨਿਸ਼ਾਨ ਹੈਗੇ। ਤੇ 75,000 ਰੁਪਇਆ ਮੁੱਲ ਆ, 70,000 ਦੀ ਵੀਰ ਕਹਿੰਦਾ ਦੇ ਦਾਂਗੇ। ਤੇ ਬਾਕੀ ਥੱਲੇ ਮਿਲਕ ਵੇਨ ਦੇਖੋ ਇਹਦੇ, ਕਿਆ ਬਾਤ ਆ, ਲਾਸ ਵਰਗੀ ਮੋਟੀ ਜਾਂਦੀ ਪਈ ਤੇ ਪਿੱਠ ਪੁੱਠ ਦੀ ਬਣਤਰ ਚੌੜੀ ਚੂੜੀ ਰਾਜੀ ਰੂਜੀ ਬਹੁਤ ਆ। ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਪੂਰੀ ਚੰਗੀ ਤੇ ਜਿੰਦ ਜਾਨ ਵਾਲੀ ਪਲੱਸ ਬਿਊਟੀ ਆ। ਸੋ ਤੀਜੇ ਸੂਏ ਲਈ ਗੱਭਣਾ, 6 ਮਹੀਨਿਆਂ ਤੋਂ ਉੱਪਰ ਆ ਜਮਾ ਜੀ ਦਿਨ।
ਬਾਈ 6 ਮਹੀਨਿਆਂ ਦੀ ਹੋ ਜੂ, 10 ਮਾਰਚ ਨੂੰ ਸੱਤਵਾਂ ਲੱਗ ਜੂ, ਜਾਣੀ 10 ਕੁ ਦਿਨ ਘੱਟ ਆ 6 ਮਹੀਨਿਆਂ ਤੋਂ।
ਤੇ ਨੰਬਰ ਬੋਲ ਜਾ ਆਪਣਾ।
ਨੰਬਰ ਹੈਗਾ ਵੀਰੇ 98788 80777।
ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।